ਇੰਨੇ ਵੱਡੇ ਵੱਡੇ ਮਹਾਂਪੁਰਖ ਹੋਏ ਨੇ ਸੰਸਾਰ ਤੇ, ਛੱਡਿਆ ਕਿ ਇਹਨੂੰ ਲੋਕਾਂ ਨੇ? ਨਿੰਦਿਆ ਹੀ ਕਰਦੇ ਨੇ ਮਹਾਂਪੁਰਖਾਂ ਦੀ। ਮਹਾਰਾਜ ਕਹਿੰਦੇ ਤੇ ਜਿਹੜਾ ਕੋਈ ਉਹਦੀ ਨਿੰਦਿਆ ਕਰਦਾ ਹੈ, ਜਿਹੜਾ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਉਹਦੀ ਨਿੰਦਿਆ ਤੋਂ ਉਹ ਮਹਾਂਪੁਰਖ ਹਰੀ ਦੇ ਜਾਨ ਸੰਤ ਦੁਖੀ ਨਹੀਂ ਹੁੰਦੇ। ਆਪਣਾ ਗੁਣ ਨਾ ਗਵਾਵੇ, ਆਪਣਾ ਗੁਣ ਨਹੀਂ ਗਵਾਉਂਦੇ ਉਹਦੀ ਨਿੰਦਿਆ ਤੋਂ। ਨਿੰਦਿਆ ਤੇ ਸਗੋਂ ਮਹਾਂਪੁਰਖਾਂ ਨੂੰ ਚੰਗੀ ਲੱਗਦੀ ਹੈ, ਨਿੰਦਿਆ ਤੇ ਉਹ ਆਪ ਕਰਾਉਂਦੇ ਨੇ। ਧੰਨ ਭਗਤ ਕਬੀਰ ਸਾਹਿਬ ਵਰਗਿਆਂ ਨੂੰ ਨਹੀਂ ਛੱਡਿਆ ਕਿਸੇ ਨੇ ਨਿੰਦਿਆ ਕਰਨ ਵੇਲੇ, ਪਰ ਧੰਨ ਭਗਤ ਕਬੀਰ ਸਾਹਿਬ ਜੀਆਂ ਨੇ ਆਪ ਨਿੰਦਿਆ ਕਰਾਈ ਹੈ। ਕਿਵੇਂ? ਕਿਉਂਕਿ ਜਿਹੜਾ ਗਿਆਨਵਾਨ ਹੁੰਦਾ ਹੈ, ਚੰਗਾ ਹੁੰਦਾ ਹੈ, ਦਿੱਖ ਦੇ ਵਿੱਚ ਸਾਰਿਆਂ ਦੇ ਸਾਹਮਣੇ ਗੁਣਾਂ ਵਾਲਾ ਬੰਦਾ ਹੈ, ਉਹਨੂੰ ਤੇ ਸਾਰੇ ਕਹਿੰਦੇ ਆ ਕਿ ਇਹ ਭਾਈ ਬੜਾ ਵੱਡਾ ਭਗਤ ਹੈ, ਇਹ ਮਾਲਾ ਹੀ ਫੜੀ ਰੱਖਦਾ ਹੈ, ਮਾਲਾ ਫੇਰੀ ਜਾਂਦਾ ਹੈ, ਸਿਮਰਨ ਹੀ ਕਰਦਾ ਰਹਿੰਦਾ ਹੈ, ਗੁਰੂ ਕੀ ਹਜ਼ੂਰੀ 'ਚ ਹੀ ਬੈਠਾ ਰਹਿੰਦਾ ਹੈ। ਚੰਗੇ ਨੂੰ ਤੇ ਚੰਗਾ ਸਾਰੇ ਕਹਿੰਦੇ ਆ, ਪਰ ਜਿਹੜਾ ਕੋਈ ਗੁਣਾਂ ਕਰਕੇ ਬਾਹਰਲੀ ਦਿੱਖ ਤੋਂ ਮਾੜਾ ਕਰਮ ਕਰਦਾ ਹੋਵੇ, ਉਹਨੂੰ ਕੋਈ ਕਵੇਗਾ ਕਿ ਇਹ ਚੰਗਾ ਹੈ? ਉਹਨੂੰ ਕੋਈ ਕਵੇਗਾ ਇਹ ਰੱਬ ਦਾ ਪਿਆਰਾ ਭਗਤ ਹੈ? ਨਹੀਂ ਜੀ। ਚੰਗੇ ਨੂੰ ਚੰਗਾ ਸਾਰੇ ਕਹਿੰਦੇ ਆ, ਜਿਹੜੇ ਮਾੜਾ ਕਰਮ ਕਰਦੇ ਆ ਉਹਨਾਂ ਦੇ ਅੰਦਰ ਨੂੰ ਅਸੀਂ ਨਹੀਂ ਜਾਣਦੇ, ਅਸੀਂ ਆਪਣੇ ਅੰਦਰ ਨੂੰ ਜਾਣਦੇ ਹਾਂ ਅਸੀਂ ਕੀ ਆ। ਇਹ ਕੇਵਲ ਪਰਮੇਸ਼ਰ ਹੀ ਹੈ ਜਿਹੜਾ ਸਾਨੂੰ ਜਾਣਦਾ ਹੈ ਕਿ ਇਹ ਬਾਹਰੋਂ ਕੀ ਕਰਦਾ ਹੈ ਤੇ ਅੰਦਰੋਂ ਕੀ ਹੈ। ਅਸੀਂ ਬਹੁਤਾਤ ਬਾਹਰੋਂ ਚੰਗੇ ਬਣੇ ਫਿਰਦੇ ਹਾਂ, ਅੰਦਰੋਂ ਅਸੀਂ ਮਾੜੇ ਹਾਂ। ਹਰੀ ਦੇ ਜਾਣ ਭਗਤ ਸੰਤ ਜਿਹੜੇ ਮਹਾਂਪੁਰਖ ਨੇ, ਉਹਨਾਂ ਨੂੰ ਬਾਹਰ ਦੀ ਕੋਈ ਪਰਵਾਹ ਨਹੀਂ। ਕੋਈ ਨਿੰਦ ਕਰਦਾ ਕਰੀ ਜਾਵੇ, ਉਹ ਪਰਮੇਸ਼ਰ ਦੇ ਰਸਤੇ ਤੇ ਤੁਰੇ ਜਾਂਦੇ ਨੇ। ਪਰ ਸਾਡੀ ਹਾਲਤ ਇੱਥੋਂ ਤੱਕ ਹੋ ਗਈ ਕਿ ਜੇ ਕੋਈ ਨਿੰਦਿਆ ਕਰੇ ਤੇ ਅਸੀਂ ਤੇ ਮਰਨ ਤੱਕ ਚਲੇ ਜਾਂਦੇ ਹਾਂ। ਸੁਸਾਈਡ ਕਰ ਲੈਂਦੇ ਕਈ ਲੋਕ ਕਿ ਸਾਡੀ ਨਿੰਦਿਆ ਨਾ ਹੋਵੇ, ਸਾਨੂੰ ਸੁਣਨੀ ਨਾ ਪਵੇ। ਤੇ ਮਹਾਰਾਜ ਕਹਿੰਦੇ ਮਹਾਂਪੁਰਖਾਂ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਮਹਾਂਪੁਰਖ ਤਾਂ ਆਪ ਨਿੰਦਿਆ ਕਰਾਉਂਦੇ ਹਨ। ਧੰਨ ਭਗਤ ਕਬੀਰ ਸਾਹਿਬ ਜੀ ਇੱਕ ਦਿਨ ਭਗਤ ਜੀਆਂ ਨੇ ਆਪਣਾ ਦੁਮਾਲਾ ਦਸਤਾਰ ਢੱਠਾ ਜਿਹਾ ਬੰਨ੍ਹ ਲਿਆ ਤੇ ਇੱਕ ਵੇਸ਼ਵਾ ਦੀ ਬਾਂਹ ਫੜ ਲਈ ਤੇ ਇੱਕ ਪਾਣੀ ਵਾਲੀ ਬੋਤਲ ਹੱਥ ਦੇ ਵਿੱਚ ਫੜ ਲਈ ਤੇ ਡਗਮਗਾ ਕੇ ਤੁਰੇ ਜਾਂਦੇ ਨੇ। ਪਰਖ ਕਰਦੇ ਨੇ। ਜਦੋਂ ਸਾਧੂ ਪਰਖ ਕਰਦਾ ਹੈ ਨਾ, ਤੇ ਕੋਈ ਵਿਰਲਾ ਹੀ ਹੈ ਜਿਹੜਾ ਉਹਦੀ ਕਸਵੱਟੀ ਤੋਂ ਪਾਰ ਹੋ ਜਾਵੇ। ਜਿਹੜਾ ਕੋਈ ਪਾਰ ਹੋ ਗਿਆ ਸਾਧੂ ਦੀ ਕਸਵੱਟੀ ਤੋਂ, ਉਹਦੇ ਬੇੜੇ ਪਾਰ ਹੋ ਜਾਂਦੇ।
ਭਗਤ ਕਬੀਰ ਸਾਹਿਬ ਜੀ ਡਗਮਗਾਉਂਦੇ ਹੋਏ ਤੁਰੇ ਜਾ ਰਹੇ ਨੇ। ਤੇ ਹੁਣ ਜਿਹੜੇ ਜਿਹੜੇ ਲੋਕ ਜਾਣਦੇ ਸਨ ਚੰਗਾ ਕਰਮ ਵੇਖ ਕੇ ਕਿ ਭਗਤ ਜੀ ਤਾਂ ਬੜਾ ਨਾਮ ਜਪਦੇ ਨੇ, ਮਾਲਾ ਫੜੀ ਰੱਖਦੇ ਨੇ, ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਇਹ ਗਰੀਬਾਂ ਦੀ ਦੀਨਾਂ ਦੀ ਸੇਵਾ ਕਰਦੇ ਨੇ, ਬੜੇ ਹੀ ਚੰਗੇ ਨੇ। ਜਿਨ੍ਹਾਂ ਜਿਨ੍ਹਾਂ ਨੇ ਚੰਗਾ ਕਿਹਾ ਸੀ, ਅੱਜ ਕੀ ਵੇਖਿਆ? ਅੱਜ ਵੇਖਿਆ ਕਿ ਭਗਤ ਜੀ ਨੇ ਹੱਥ 'ਚ ਬੋਤਲ ਫੜੀ ਹੋਈ ਹੈ। ਪਰ ਲੋਕ ਤਾਂ ਦੂਰੋਂ ਵੇਖ ਕੇ ਇਹੀ ਸੋਚਦੇ ਸਨ ਕਿ ਇਹ ਸ਼ਰਾਬ ਹੈ, ਪਰ ਉਹਦੇ ਵਿੱਚ ਗੰਗਾ ਜਲ ਪਾਇਆ ਸੀ ਭਗਤ ਜੀਆਂ ਨੇ। ਤੇ ਵੇਸ਼ਵਾ ਦਾ ਹੱਥ ਫੜਿਆ ਏ, ਢੱਠਾ ਜਿਹਾ ਦਮਾਲਾ ਬੱਝਾ ਏ, ਡਗਮਗਾਉਂਦੇ ਤੁਰੇ ਜਾਂਦੇ ਨੇ। ਲੱਗਦਾ ਅੱਜ ਭਗਤ ਜੀਆਂ ਨੇ ਜ਼ਿਆਦਾ ਪੀ ਲਈ ਹੈ। ਲੋਕ ਗੱਲਾਂ ਕਰਨ ਲੱਗ ਪਏ। ਇੱਕ ਦੂਜੇ ਨੂੰ ਕਹਿੰਦਾ ਕਿ ਬੜਾ ਕਹਿੰਦੇ ਸਾਂ ਕਿ ਬੜਾ ਚੰਗਾ ਬੰਦਾ ਹੈ, ਭਗਤ ਹੈ, ਰੱਬ ਦਾ ਪਿਆਰਾ ਹੈ, ਅੱਜ ਵੇਖ ਕੀ ਲੱਛਣ ਕਰਦਾ ਹੈ, ਕਿਵੇਂ ਤੁਰਿਆ ਜਾਂਦਾ ਹੈ ਸਾਰੇ ਬਾਜ਼ਾਰ ਦੇ ਵਿੱਚੋਂ, ਲੱਗਦਾ ਅੱਜ ਜ਼ਿਆਦਾ ਛਕ ਲਈ ਹੈ। ਇਹ ਗੱਲਾਂ ਕਰੀ ਜਾਂਦੇ ਨੇ। ਮਹਾਂਪੁਰਖ ਕਹਿੰਦੇ ਕਿ ਪਰਮੇਸ਼ਰ ਦੇ ਪਿਆਰੇ ਆਪ ਨਿੰਦਿਆ ਕਰਾਉਂਦੇ, ਉਹਨਾਂ ਨੂੰ ਨਿੰਦਿਆ ਚੰਗੀ ਲੱਗਦੀ। ਭਗਤ ਕਬੀਰ ਸਾਹਿਬ ਜੀ ਬਨਾਰਸ ਦੇ ਵਿੱਚ ਇੱਕ ਰਾਜੇ ਦੇ ਦਰਬਾਰ 'ਚ ਪਹੁੰਚ ਗਏ। ਹੁਣ ਜਦੋਂ ਪਹਿਲਾਂ ਭਗਤ ਜੀ ਜਾਇਆ ਕਰਦੇ ਸਨ ਤੇ ਉਹ ਜਿਹੜਾ ਰਾਜਾ ਸੀ ਨਾ, ਭਗਤ ਜੀਆਂ ਦਾ ਆਦਰ ਸਨਮਾਨ ਸਤਿਕਾਰ ਕਰਦਾ ਸੀ। ਤਖਤ ਤੋਂ ਉਤਰ ਕੇ ਦਰਵਾਜ਼ੇ ਤੱਕ ਭਗਤ ਜੀਆਂ ਨੂੰ ਆਪ ਲੈਣ ਵਾਸਤੇ ਆਉਂਦਾ ਸੀ। ਹਾਂਜੀ ਮਹਾਰਾਜ ਜੀ, ਜੀ ਜੀ ਕਹਿ ਕੇ ਭਗਤ ਜੀਆਂ ਨੂੰ ਲੈ ਕਰਕੇ ਆਉਂਦਾ ਸੀ ਤੇ ਉੱਚੇ ਥਾਂ ਤੇ ਬਿਠਾਉਂਦਾ ਸੀ। ਤੇ ਅੱਜ ਕੀ ਹੋਇਆ ਕਿ ਜਦੋਂ ਭਗਤ ਜੀ ਇਸ ਤਰ੍ਹਾਂ ਦਾ ਖੇਡ ਖੇਡ ਰਹੇ ਨੇ ਤੇ ਉਹ ਰਾਜਾ ਉਤਰਿਆ ਨਹੀਂ ਆਪਣੇ ਤਖਤ ਤੋਂ। ਹੈਰਾਨ ਹੋਇਆ ਵੇਖ ਕੇ। ਭਗਤ ਜੀ ਅੰਦਰ ਆਏ, ਜਿਵੇਂ ਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਅੱਗੇ ਦਲੀਚਾ ਵਿਛਿਆ ਹੋਇਆ ਹੈ, ਮੈਟ ਕਹਿ ਦਿੰਦੇ ਆ ਜਿਹਨੂੰ, ਉਹ ਰਾਜੇ ਦੇ ਦਰਬਾਰ ਦੇ ਵਿੱਚ ਵੀ ਇਸੇ ਤਰ੍ਹਾਂ ਦਲੀਚਾ ਮੈਟ ਵਿਛਿਆ ਹੋਇਆ ਸੀ। ਉੱਥੇ ਜਾ ਕਰਕੇ ਭਗਤ ਜੀ ਖੜੇ ਹੋ ਗਏ। ਰਾਜਨ ਨੇ ਮਾੜਾ ਚੰਗਾ ਬੋਲਿਆ ਕਿ ਇਹ ਕੀ ਲੱਛਣ ਕਰਦਾ ਹੈ, ਇਹ ਕੀ ਫੜੀ ਫਿਰਦਾ ਹੈ ਹੱਥ ਦੇ ਵਿੱਚ, ਤੇ ਆਹ ਵੇਸ਼ਵਾ ਇਹਦੇ ਨਾਲ ਕੀ ਸੰਬੰਧ ਹੈ? ਭਗਤ ਜੀ ਕੁਝ ਨਾ ਬੋਲੇ, ਖੜੇ ਰਹੇ। ਕੁਝ ਸਮਾਂ ਬੀਤਣ ਤੋਂ ਬਾਅਦ ਜਿਹੜਾ ਹੱਥ ਦੇ ਵਿੱਚ ਗੰਗਾ ਜਲ ਸੀ ਨਾ, ਰਾਜਨ ਨੂੰ ਤੇ ਵੇਖਣ ਨੂੰ ਲੱਗਣ ਦਿਆ ਸੀ ਇਹ ਸ਼ਰਾਬ ਹੈ, ਮਦ ਹੈ।
ਭਗਤ ਜੀਆਂ ਨੇ ਕੀ ਕੀਤਾ ਕਿ ਉਸ ਦਲੀਚੇ ਦੇ ਉੱਤੇ ਕੁਝ ਸਮੇਂ ਬਾਅਦਾਂ ਉਹ ਸਾਰਾ ਹੀ ਜਲ ਡੋਲ੍ਹ ਦਿੱਤਾ। ਜਲ ਜਦੋਂ ਡੋਲ੍ਹਿਆ ਤੇ ਰਾਜੇ ਨੂੰ ਲੱਗ ਰਿਹਾ ਸੀ ਕਿ ਇਹਦੇ ਵਿੱਚ ਸ਼ਰਾਬ ਹੈ, ਭਗਤ ਨੇ ਜ਼ਿਆਦੀ ਪੀਤੀ ਹੋਈ ਹੈ, ਡਗਮਗਾਉਂਦਾ ਏ। ਬੜਾ ਕਠੋਰ ਸ਼ਬਦਾਂ ਦੇ ਵਿੱਚ ਬੋਲਿਆ ਕਿ ਇਹ ਕੀ ਕੀਤਾ ਈ, ਮਾੜਾ ਪਾਣੀ, ਗੰਦਾ ਪਾਣੀ ਦਲੀਚੇ ਦੇ ਉੱਤੇ ਡੋਲ੍ਹ ਦਿੱਤਾ। ਭਗਤ ਜੀਆਂ ਨੇ ਸਹਿਜ ਸੁਭਾਅ ਦੇ ਵਿੱਚ ਕਿਹਾ ਕਿ ਜਗਨਨਾਥਪੁਰੀ ਦੇ ਵਿੱਚ ਵੱਡਾ ਪੁਜਾਰੀ ਪੂਜਾ ਕਰਨ ਵਾਸਤੇ ਥਾਲ ਲੈ ਕਰਕੇ ਜਾ ਰਿਹਾ ਸੀ ਤੇ ਜਦੋਂ ਉਹ ਪੂਜਾ ਕਰਨ ਵਾਸਤੇ ਜਾ ਰਿਹਾ ਸੀ ਤੇ ਉਹਦਾ ਥਾਲ ਹੱਥੋਂ ਛੁੱਟ ਕੇ ਥੱਲੇ ਡਿੱਗ ਪਿਆ, ਉਹਦੇ ਪੈਰਾਂ ਤੇ ਅੱਗ ਲੱਗ ਗਈ ਤੇ ਮੈਂ ਉਹਦੇ ਪੈਰਾਂ ਤੇ ਪਾਣੀ ਪਾ ਕੇ ਅੱਗ ਨੂੰ ਬੁਝਾਇਆ ਏ। ਰਾਜਾ ਸੋਚੀ ਪੈ ਗਿਆ, ਕਿੱਥੇ ਬਨਾਰਸ, ਕਿੱਥੇ ਜਗਨਨਾਥਪੁਰੀ, ਉੜੀਸਾ ਦੇ ਵਿੱਚ ਨਦੀ ਦੇ ਕੰਢੇ ਤੇ ਪੈਂਦਾ ਹੀ ਹੈ। ਡੇਢ ਹਜ਼ਾਰ ਕਿਲੋਮੀਟਰ ਦਾ ਫਰਕ ਹੈ ਤੇ ਇਹ ਕਹੀ ਜਾਂਦਾ ਹੈ ਕਿ ਮੈਂ ਪਾਣੀ ਪਾਉਂਦਿਆਂ ਉੱਥੇ ਪੁਜਾਰੀ ਹੈ, ਉਹਦੇ ਪੈਰਾਂ ਤੇ ਅੱਗ ਲੱਗ ਗਈ ਹੈ। ਇੰਨਾ ਕਹਿ ਕੇ ਭਗਤ ਜੀ ਵਾਪਸ ਤੁਰ ਪਏ ਤੇ ਉਹ ਰਾਜੇ ਦੇ ਦਰਬਾਰ ਚੋਂ ਵਾਪਸ ਆ ਗਏ। ਰਾਜਨ ਨੂੰ ਪਰਖਿਆ ਸੀ ਅੱਜ ਭਗਤ ਕਬੀਰ ਜੀਆਂ ਨੇ ਕਿ ਇਹ ਮੇਰਾ ਕਿੰਨਾ ਕੁ ਸਤਿਕਾਰ ਕਰਦਾ, ਇਹਦੇ ਦਿਲ ਵਿੱਚ ਮੇਰੇ ਪ੍ਰਤੀ ਕੀ ਹੈ। ਕੱਲਾ ਉੱਤੋਂ ਚੰਗੇ ਚੰਗਾ ਵੇਖ ਕੇ ਤੇ ਨਹੀਂ ਕਹੀ ਜਾਂਦਾ ਕਿ ਇਹ ਬੜਾ ਚੰਗਾ ਭਗਤ ਹੈ। ਹੁਣ ਰਾਜੇ ਨੇ ਸ਼ੰਕਾ ਮਨ ਦੇ ਵਿੱਚ ਉੱਠਿਆ ਕਿ ਭਗਤ ਜੀਆਂ ਨੇ ਕੀ ਕੀਤਾ, ਮਾੜਾ ਤੇ ਬੋਲ ਦਿੱਤਾ, ਪਰ ਮਨ ਵਿੱਚ ਇਹ ਸੋਚਿਆ ਕਿ ਪਤਾ ਲਾਇਆ ਜਾਵੇ ਕਿ ਇਹ ਗੱਲ ਕਿਤੇ ਸੱਚੀ ਹੈ। ਉਹ ਰਾਜੇ ਨੇ ਆਪਣੇ ਸਿਪਾਹੀਆਂ ਨੂੰ ਭੇਜਿਆ, ਤਰੀਕ ਨੋਟ ਕਰ ਲਈ ਕਿ ਅੱਜ ਦੀ ਤਰੀਕ ਹੈ, ਇੰਨਾ ਸਮਾਂ ਹੋਇਆ ਹੈ। ਆਪਣੇ ਸਿਪਾਹੀ ਭੇਜ ਦਿੱਤੇ, ਡੇਢ ਹਜ਼ਾਰ ਕਿਲੋਮੀਟਰ ਦੂਰ ਹੈ, ਕੁਝ ਦਿਨ ਲੱਗੇ ਹੋਣਗੇ, ਮਹੀਨੇ ਵੀ ਲੱਗ ਸਕਦੇ ਆ। ਉੱਥੇ ਗਏ, ਜਾ ਕਰਕੇ ਪੁਜਾਰੀਆਂ ਨੂੰ ਪੁੱਛਿਆ ਜਗਨਨਾਥਪੁਰੀ ਕਿ ਭਾਈ ਇੰਨੀ ਤਰੀਕ ਨੂੰ ਆਹ ਵਾਲੇ ਦਿਨ ਇੰਨੇ ਟਾਈਮ ਤੇ ਤੁਹਾਡੇ ਇੱਥੇ ਕੋਈ ਘਟਨਾ ਵਾਪਰੀ ਸੀ, ਪੁਜਾਰੀ ਦੇ ਪੈਰਾਂ ਤੇ ਕੋਈ ਅੱਗ ਲੱਗੀ ਸੀ? ਪੁਜਾਰੀਆਂ ਨੇ ਦੱਸਿਆ, ਹਾਂਜੀ, ਸਾਡਾ ਵੱਡਾ ਪੁਜਾਰੀ ਪੂਜਾ ਕਰਨ ਵਾਸਤੇ ਜਦੋਂ ਜਾ ਰਿਹਾ ਸੀ, ਉਹਦੇ ਕੋਲੋਂ ਜਿਹੜਾ ਥਾਲ ਸੀ ਨਾ ਆਰਤੀ ਵਾਲਾ, ਉਹ ਥੱਲੇ ਡਿੱਗ ਪਿਆ, ਉਹਦੇ ਪੈਰਾਂ ਤੇ ਅੱਗ ਲੱਗ ਗਈ। ਸਿਪਾਹੀਆਂ ਨੇ ਪੁੱਛਿਆ ਫਿਰ ਕੀ ਹੋਇਆ? ਉਹ ਕਹਿਣ ਲੱਗੇ ਕਿ ਫਿਰ ਸਾਨੂੰ ਵੀ ਨਹੀਂ ਪਤਾ ਲੱਗਾ ਕਿ ਅਚਾਨਕ ਕਿੱਥੋਂ ਪਾਣੀ ਆ ਗਿਆ, ਉਹ ਜਲ ਨੇ ਪੁਜਾਰੀ ਦੇ ਪੈਰਾਂ ਦੀ ਅੱਗ ਬੁਝਾ ਦਿੱਤੀ।
ਬੜੇ ਹੈਰਾਨ ਹੋਏ, ਆ ਕਰਕੇ ਰਾਜਨ ਨੂੰ ਦੱਸਿਆ। ਰਾਜਾ ਬੜਾ ਪਛਤਾਇਆ, ਪਛਤਾਵਾ ਹੋਇਆ ਤੇ ਧੰਨ ਭਗਤ ਕਬੀਰ ਸਾਹਿਬ ਕੋਲੋਂ ਉਹਨੇ ਮਾਫੀ ਮੰਗੀ। ਇਸ ਤਰ੍ਹਾਂ ਦੇ ਹੁੰਦੇ ਨੇ ਭਗਤ ਜਨ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਆਪਣਾ ਗੁਣ ਨਹੀਂ ਗਵਾਉਂਦੇ, ਸਗੋਂ ਨਿੰਦਿਆ ਉਹ ਆਪ ਕਰਾਉਂਦੇ ਨੇ। ਭਗਤ ਜੀ ਤੇ ਪਤਾ ਕੀ ਕਹਿੰਦੇ ਗੁਰਬਾਣੀ ਅੰਦਰ? ਕਹਿੰਦੇ ਨਿੰਦਾ ਨਿੰਦਾ ਮੋਕਉ ਲੋਗ ਨਿੰਦਾ, ਨਿੰਦਾ ਜਨ ਕਉ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਭਗਤ ਜੀਆਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਨਿੰਦਾ ਜਿਹੜੀ ਹੈ ਨਾ, ਉਹ ਮੇਰੇ ਮਾਤਾ ਪਿਤਾ ਹੈ। ਮਾਤਾ ਪਿਤਾ ਨਾਲ ਸਗੋਂ ਜ਼ਿਆਦਾ ਸਨੇਹ ਹੁੰਦਾ ਹੈ ਬੰਦੇ ਦਾ। ਪਰ ਭਗਤ ਜੀ ਕਹਿੰਦੇ ਕਿ ਪਰਮੇਸ਼ਰ ਦੇ ਬਣਾਏ ਹੋਏ ਜਿਹੜੇ ਮਾਤਾ ਪਿਤਾ ਦੁਨਿਆਵੀ ਨੇ, ਇਹ ਸਾਨੂੰ ਬਹੁਤ ਪ੍ਰੇਮ ਕਰਦੇ ਨੇ, ਪਰ ਕਹਿੰਦੇ ਜਿਹੜੀ ਨਿੰਦਾ ਹੈ ਨਾ, ਇਹਦੇ ਨਾਲ ਮੇਰਾ ਬੜਾ ਜ਼ਿਆਦਾ ਸਨੇਹ ਹੈ, ਇਹ ਮੇਰੀ ਰੂਹ ਨੂੰ ਪ੍ਰੇਮ ਕਰਦੀ ਹੈ। ਕਿਵੇਂ ਰੂਹ ਨੂੰ ਪ੍ਰੇਮ ਕਰਦੀ ਹੈ? ਅੱਗੇ ਭਗਤ ਜੀ ਕਹਿੰਦੇ ਨਿੰਦਾ ਹੋਏ ਤਾਂ ਬੈਕੁੰਠ ਜਾਈਐ। ਜਦੋਂ ਸਾਡੀ ਨਿੰਦਿਆ ਹੁੰਦੀ ਹੈ ਨਾ, ਕਹਿੰਦੇ ਤੇ ਫਿਰ ਬੈਕੁੰਠ ਦਾ ਰਸਤਾ, ਮੋਕਸ਼ ਦਾ ਰਸਤਾ ਜਿਹੜਾ ਹੈ, ਉਹ ਸਾਡੇ ਵਾਸਤੇ ਸੁਖਾਲਾ ਹੋ ਜਾਂਦਾ, ਖੁੱਲ੍ਹ ਜਾਂਦਾ, ਅਸੀਂ ਹੌਲੀ ਹੌਲੀ ਤੁਰੇ ਜਾਂਦੇ। ਨਾਮ ਪਦਾਰਥ ਮਨਹਿ ਵਸਾਈਐ, ਹਰੀ ਦੇ ਨਾਮ ਦੇ ਪਦਾਰਥ ਨੂੰ ਜਿਨ੍ਹਾਂ ਹਿਰਦੇ ਵਿੱਚ ਵਸਾਇਆ, ਹਿਰਦੈ ਸੁੱਧ ਜੋ ਨਿੰਦਾ ਹੋਏ। ਜਦੋਂ ਨਿੰਦਿਆ ਹੁੰਦੀ ਹੈ ਤੇ ਹਿਰਦਾ ਸਾਡਾ ਸੁੱਧ ਹੋ ਜਾਂਦਾ ਹੈ। ਜਾਂ ਇੰਜ ਕਹਿ ਲਓ ਕਿ ਜਦੋਂ ਬੰਦੇ ਦਾ ਹਿਰਦਾ ਸ਼ੁੱਧ ਹੋਵੇ ਨਾ ਤੇ ਸੱਚੇ ਮਾਰਗ ਤੇ ਚੱਲਣ ਦਿਆ ਹੋਵੇ, ਤੇ ਉਦੋਂ ਉਸਤਤ ਵੀ ਬਹੁਤ ਕਰਦੇ ਨੇ ਤੇ ਨਿੰਦਿਆ ਵੀ ਕਰਨ ਵਾਲੇ ਬੜੇ ਹੁੰਦੇ ਨੇ। ਹਮਰੇ ਕੱਪੜੇ ਨਿੰਦਕ ਧੋਏ, ਮਹਾਰਾਜ ਜੀ ਕਹਿੰਦੇ ਸਾਡੇ ਕੱਪੜੇ ਨਿੰਦਕ ਧੋਂਦਾ ਹੈ। ਇਸ ਕਰਕੇ ਮੈਨੂੰ ਭਾਈ ਨਿੰਦਕ ਪਿਆਰਾ ਹੈ।